ਅੱਜ ਵਾਲਾ ਬਲੌਗ ਆਪਣਾ ਆਪਣੇ ਭਰਾ, ਆਪਣੇ ਮਿੱਤਰ Gagandeep Singh America U S A ਵਾਲਾ, ਉਹਦਾ ਜਨਮ ਦਿਨ ਆ ਬਾਈ ਅੱਜ, ਤੇ ਵਿਖਾਉਣੇ ਆਪਾਂ, ਕੱਟਦੇ ਹਾਂ ਕੇਕ ਮੁੰਡੇ ਦੇ ਜਨਮ ਦਿਨ ਦਾ ਤੇ ਦਿੰਨੇ ਆ ਵਧਾਈਆਂ, ਬਹੁਤ ਬਹੁਤ ਵਧਾਈਆਂ ਤੈਨੂੰ। ਮਾਰਦੇ ਆ ਚੱਲ ਬਾਈ ਉਹਦੇ ਜਨਮ ਦਿਨ ਤੇ, ਕਰਦੇ ਆ ਮੂੰਹ ਕੌੜਾ ਮਿੱਠਾ ਖੱਟਾ ਜਿੰਨਾ ਵੀ ਹੋਇਆ। ਲਓ ਬਾਈ, ਆਪਾਂ ਆਪਣੇ ਮਿੱਤਰ ਬੰਟੂ ਨੂੰ ਚੜਾ ਕੇ ਮੋਟਰਸਾਈਕਲ ਤੇ ਚੱਲੇ ਆਂ ਗੱਗੂ ਦੇ ਘਰੇ ਤੇ ਦਿਖਾਉਣੇ ਆ ਤੁਹਾਨੂੰ ਕੀ ਬਣਦਾ ਮਾਹੌਲ।
ਮਾਹੌਲ ਇੱਕ ਨੰਬਰ ਕਰਨਾ ਪੂਰਾ।
ਜਮਾ ਇੱਕ ਕਰ ਦਿਆਂਗੇ ਬੰਟੂ, ਵਧੀਆ ਬਣਾ ਦਿਆਂਗੇ ਤੇ ਮੂੰਹ ਕੌੜਾ ਮਿੱਠਾ ਸਾਰਾ ਕੁਝ ਹੀ ਕਰਾਂਗੇ।
ਹਾਂ, ਸਾਰਾ ਕੁਝ।
ਬਸ ਠੀਕ ਆ, ਮਿਲਦੇ ਆ ਬਾਈ ਘਰੇ ਗੱਗੂ ਕੇ। ਓਕੇ।
ਲੈ ਲੈ, ਇੱਥੋਂ ਸ਼ੁਰੂ ਕਰਦੇ।
ਲਓ ਬਾਈ, ਆ ਗਏ ਆਪਾਂ ਗੱਗੂ ਦੇ ਘਰੇ ਤੇ ਦਿਖਾਉਣੇ ਆ ਤੁਹਾਨੂੰ ਬਰਥਡੇ ਪਾਰਟੀ ਸੈਲੀਬ੍ਰੇਟ ਕਿਵੇਂ ਹੁੰਦੀ ਹੈ। ਕਿੱਥੇ ਜੇ ਬੈਠੇ ਆ ਲੋਕੇ? ਬਾਹਲੀ ਗਰਮੀ ਖਾਈ ਖੜਾ, ਸੋਹਣੀ ਬਾਹਲਾ ਬਣਿਆ ਫਿਰਦਾ ਹੈਗਾ, ਬਾਉਂਸਰ ਜਿਹਾ ਲੱਗਦਾ ਹੈਗਾ।
ਨਾ ਕੌਣ ਕੌਣ ਆਉਂਦੇ ਹੋਰ?
ਆਉਂਦੇ ਹੈਗੇ, ਮੁੰਡਿਆਂ ਨੂੰ ਕਰਿਆ ਫੋਨ।
ਛੇਤੀ ਕਰ ਫਿਰ ਕਦੇ ਫਿੱਟਾ ਫਿੱਟਾ ਕਰ
ਤੂੰ ਤਾਂ ਫਿੱਟ ਹੈ। ਕੋਈ ਬਾਜੀ ਦੇ ਟਿਪਸ ਦੱਸ ਦੇ, ਐਤਕੀ ਕਿਆ ਕੱਢੀਆਂ ਸੀ?
ਉਹ ਦੇ ਕੱਪ ਜਿੱਤੇ।
ਹਾਂ, ਉਹਦਾ ਕੱਪ ਦਿਖਾ ਦੇ। ਮੈਂ ਪਹਿਲਾਂ ਮੈਂ ਕੋਚ ਸਾਹਿਬ ਨੇ ਕੱਪ ਐਤਕੀ ਬਹੁਤ ਜਿੱਤੇ ਆ ਤੇ ਪਿਛਲੇ ਸਾਲ ਮੈਂ ਥੋੜੀ ਥੋੜੀ ਪੰਜ ਪੰਜ ਚਾਰ ਚਾਰ ਮਿੰਟਾਂ ਦੇ ਰਹਿੰਦਾ ਰਿਹਾ ਹੈ।
ਹੂੰ
ਹਾਂ,
ਤੇਰਾ ਨਾ।
ਹੈ ਕੋਚ, ਐਤਕੀ ਕਿਆ ਬਾਜੀਆਂ ਛੱਡੀਆਂ ਸੀ ਕਿ ਚੱਲੀ ਜਾਂਦੀਆਂ ਹਜੇ ਤਾਂ?
ਹਾਂ, ਅਠਾਰਾਂ ਚੱਲੀ ਜਾਂਦੀਆਂ।
ਅੱਛਾ ਅੱਛਾ, ਠੀਕ।
ਕਰਕੇ ਨਾ ਉਹਦੇ ਵਿੱਚ
ਕੱਪਾਂ ਬਾਰੇ ਤੂੰ ਕੀ ਕਹਿਣਾ ਚਾਹਣਾ
ਵੱਡੀ ਵੱਡੀ ਕਰਾ ਕੇ ਤਾਂ ਨਹੀਂ ਲਾਇਆ।
ਗੁਰਮਣ ਮੜਾ ਜਾਂ ਦੇ ਨਾ ਤੂੰ ਉਹ ਕੋਈ ਬਲੌਗ ਚ ਕੋਈ ਉਹ।
ਹੈ ਗੁਰਮਣਾ? ਕੱਪਾਂ ਬਾਰੇ ਕੀ ਕਹਿਣਾ ਚਾਹਣਾ ਤੂੰ? ਇਹ ਕੱਪ ਜਿੱਤ ਰਹੇ, ਖਾਲਾ ਜੀ ਦਾ ਵਾੜਾ ਨਹੀਂ, ਉਹ ਵੱਡੀ ਗੱਲ ਹੈ ਇਹ।
ਹਾਂ,
ਕੋਚ ਹੀ ਜਿੱਤ ਸਕਦਾ ਨਾ।
ਹਾਂ, ਇਹ ਕੋਚ ਦੇ
ਇਹਦਾ ਉਹ ਪੱਕਾ ਪੱਕਾ ਫਰੈਂਡ ਨਹੀਂ ਆਇਆ
ਹੈਲੋ
ਕਿਹੜਾ
ਬੱਬੂ ਵੈਸ।
ਹੈਲੋ,
ਉਹ ਪਤਾ ਨਹੀਂ ਕੌਣ। ਆਪਾਂ ਪਾਰਟੀ ਕਰਦੇ, ਅੱਜ ਕੋਈ ਆ ਨਹੀਂ ਰਿਹਾ।
ਓਏ
ਨਹੀਂ, ਇੱਥੇ ਵਿੱਚ ਵੱਜਦੇ ਤੁਰੇ ਫਿਰਦੇ ਆ।
ਕੈ ਸਾਲ ਹੋ ਗਏ ਗਗਨ ਨੂੰ ਓਏ?
ਹਾਂ,
ਗਗਨ ਨੂੰ ਕੈ ਸਾਲ ਹੋ ਗਏ?
ਗਗਨ ਨੂੰ ਹੋ ਗਏ, ਬਾਈ ਚ ਗਿਆ ਹੋਣਾ, ਇੱਕੀ ਚ ਗਿਆ ਨਾ?
ਚਾਰ ਸਾਲ ਹੋ ਗਏ ਮੈਨੂੰ ਲੱਗਦਾ। ਚੌਥਾ ਜਨਮ ਹੈ ਇਹ। ਇੱਕ ਤਾਂ ਉਹਨਾਂ ਨੇ ਰੇਤੇ ਦੀ ਕੋਠੀ ਤੇ ਮਨਾਇਆ ਸੀ ਨਾ, ਉਸ ਤੋਂ ਬਾਅਦ ਇੱਕ
ਹਾਂ, ਉਦੋਂ ਦੋ ਹਜ਼ਾਰ ਇੱਕੀ ਚ।
ਇੱਕ ਖੇਤ।
ਇੱਕ ਖੇਤ ਆ, ਇਦੋਂ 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 ਪਿਛਲਾ ਇੱਥੇ ਆਪਣਾ ਆ ਚੌਥਾ ਹੈ।
ਤੇ ਤੂੰ ਆਪਦਾ ਆਪਦਾ ਵੀ ਬਣਾ ਲਿਆ ਕਰ ਕਦੇ, ਆਪਦਾ ਵੀ ਬਣਾ ਲਿਆ ਕਰ ਕਦੇ।
ਆਪ ਤਾਂ ਐਤਕੀ ਬਣਾਵਾਂਗੇ ਕੋਚ ਦਾ।
ਹੈ, ਆਪਦਾ ਕਦੋਂ ਆ
ਕੋਚ ਕਿਹੜੇ ਮਹੀਨੇ ਦਾ ਤੇਰਾ?
ਹੈਲੋ।
ਤੇਰਾ?
ਤਾਂ ਯਾਦ ਨਹੀਂ ਯਾਰ।
ਅੱਛਾ,
ਯਾਦ ਤਾਂ ਹੈਗਾ, ਜਾਣ ਕੇ ਨਹੀਂ ਦੱਸਦਾ ਇਹ, ਹਨਾ ਓਏ?
ਹੈਲੋ,
ਉਹ ਕਿੰਨਾ ਸਾ ਯਾਰ, ਕਿੰਨਾ ਸੀ ਸਨ ਉੱਨੀ ਸੌ ਕਿੰਨਾ?
ਹੈਂ, ਦਸ ਅਠੱਤਰ।
ਅੱਛਾ, ਉੱਨੀ ਸੌ ਅਠੱਤਰ।
ਐਡੀ ਉਮਰ ਨਾ ਦੱਸ, ਇਹ ਵੀਡੀਓ ਨੈਟ ਤੇ ਪਾ ਦੂੰ।
ਦੋ ਦਸ ਮਿੰਟ ਖੜ ਜਾ।
ਵਾਲਾ ਵੱਡਾ ਹੋ ਗਿਆ ਤੂੰ ਹੋਰ ਹੁਣ ਚਾਲੀ
ਲੱਗਦਾ ਹੈ ਵੀ ਐਡੀ ਉਮਰ ਦਾ ਹੈਗਾ, ਕਹਿ ਦੂ ਕੋਈ?
ਨਹੀਂ ਰੱਖ, ਨਹੀਂ ਰੱਖ,
ਸਾਲ ਦਾ ਲੱਗਦਾ ਨਹੀਂ, ਇਹਦਾ ਬਾਈ ਤੇਈ ਸਾਲ ਦਾ ਲੱਗਦਾ, ਚਾਲੀ ਸਾਲ ਦਾ ਲੱਗਦਾ ਇਹ ਬੰਟੂ।
ਹਾਂ, ਕਹਿ ਦੂ ਕੋਈ ਵੀ ਐਡੀ ਉਮਰ ਦਾ।
ਇਹ ਚਾਲੀ ਦਾ ਹੋ ਗਿਆ।
ਇਹਦਾ ਆਪਾਂ ਤੋਂ ਆਪਾਂ ਤੋਂ ਛੋਟਾ ਲੱਗਦਾ ਇਹ।
ਹੂੰ, ਚਾਲੀ ਦਾ ਇਕੱਠਾ।
ਹੋਰ ਮੂੰਹ ਕਾਲਾ ਕਰ ਲੈ ਐਂ ਹੋਰ ਛੋਟਾ ਹੋ ਜਾ।
ਲਓ ਬਈ, ਮੁੰਡੇ ਆ ਗਏ ਕੋਲਡ ਡਰਿੰਕ ਲੈ ਕੇ।
ਇਹਨਾਂ ਨੂੰ ਸਾਰਾ ਕੁਝ ਉੱਧਰ ਪਹਿਲਾਂ ਲਾ ਦੇ।
ਬਾ ਉੱਥੇ ਹੀ ਪੀ ਲਾਂਗੇ ਯਾਰ।
ਪੀ ਵਨ ਟੂ ਚੱਕ ਲਓ ਉਧਰ,
ਬਾ ਬਾ ਕਿਉਂ ਮੱਥਾ ਮਾਰਿਆ ਬਾਈ।
ਚੱਲ ਪੀਓ ਕਰਾਂ।
ਚੱਕ ਲੈ ਥੋੜਾ ਜਿਹਾ।
ਮੈਂ ਫੜ ਲੈ
ਕਾਲ ਜਾ ਭੁੱਜਿਆ ਪਿਆ ਗੁਰਮਣ ਦਾ
ਚੱਕ ਲਓ, ਫੁੱਫੜ ਬਣੇ ਪਏ ਹੋ।
ਕਿਉਂ ਅਮਰੀਕਾ ਬਾਈ ਨਾ ਆਇਆ ਹੈ ਬੰਟੂ।
ਕੁਝ ਪੀਜ਼ਾ ਪੁੱਛਦਾ ਹੈ, ਕਹਿੰਦਾ ਪੀਜ਼ਾ ਨਹੀਂ ਲਿਆਇਆ।
ਹੈ।
ਸੱਤੀ ਕਦੋਂ ਜਾਊ ਬਾਈ ਇੰਦੀ?
ਕਦੋਂ ਜਾਏਗਾ ਅਮਰੀਕਾ ਕੋਚ, ਕਦੋਂ ਲਾਏਗਾ ਗੇੜਾ?
ਇਹ ਤਾਂ ਕਦੋਂ ਮਰਜ਼ੀ ਵਗ ਜੇ, ਇਹਦਾ ਤਾਂ ਖੁੱਲਾ ਕੰਮ।
ਮੇਰੀ ਤਾਂ ਫਿਰ ਇੱਥੇ ਵੀ ਅਮਰੀਕਾ ਹੀ ਆ।
ਅੱਛਾ,
ਨਾ ਨਾ, ਇਹ ਕਦੋਂ ਜਾਊ ਅਮਰੀਕਾ?
ਇਹਦੀ ਤਾਂ ਡੌਂਕੀ ਲਵਾਉਣੀ ਆ।
ਜੋਕੀ ਦਾ ਬਾਜੂ ਏ।
ਉਹ ਜੰਗਲਾਂ 'ਚ ਮਸੀਕੇ ਵਾਂਗ ਬਾਜੂ।
ਡੌਂਕੀ ਲਵਾਵਾਂਗੇ। ਹਾਂ ਓਏ, ਕੋਈ ਤੇਰੀ ਡੌਂਕੀ ਲਵਾਵਾਂਗੇ। ਚੰਗਾ, ਦੁੱਲਾ ਵੀ ਹੈਗਾ ਸਾਡੀ ਮਹਿਫਲ 'ਚ। ਦੁੱਲੇ, ਕੀ ਕਹਿਣਾ ਚਾਹਣਾ ਤੂੰ ਗੱਗੂ ਦੇ ਬਰਥਡੇ ਤੇ?
ਜਿਹੜਾ ਆਪਣੇ ਕੋਲ ਬੈਠਾ
ਦੱਸ ਨਾ, ਦੱਸ ਕੁਛ।
ਪ੍ਰੀਤ ਲੱਧੂ ਵਾਲਾ ਬੈਠਾ, ਪ੍ਰੀਤ ਲੱਧੂ ਵਾਲਾ ਬੈਠਾ
ਹੈ।
ਬਰਥਡੇ ਆਪਾਂ ਕਿਵੇਂ ਜੇ ਮਨਾਈਏ, ਕੀ ਕਹਿਣਾ ਚਾਹਣਾ ਕੀ ਆ ਤੂੰ?
ਵਿਚਾਰਾ। ਬਾ ਪ੍ਰੀਤ ਲੱਧੂ ਕਰਕੇ ਆ ਕੇ ਬੈਠਾ ਵਿਚਾਰਾ।
ਕੀ ਕਰਕੇ ਆਉਣਾ ਹੈ?
ਉਹ ਕੱਪਾਂ ਬਾਰੇ ਦੱਸ ਦੇ, ਕੋਈ ਕਬੂਤਰਬਾਜੀ ਜਿੱਤੇ ਆ।
ਹੈ ਨਹੀਂ ਘਰੇ।
ਹਾਂ, ਇਹਦੀ ਡੌਂਕੀ ਲਵਾਵਾਂਗੇ, ਉਹ ਤਾਂ ਹੱਲ ਹੈ ਨਹੀਂ ਇਹਦਾ ਕੋਈ।
ਸਾਡੇ ਬਸ
ਕੀ ਕਰਿਆ ਆਉਣਾ ਚਾਬੀ ਚੂਬੀ?
ਇਹ ਕਹਿੰਦਾ ਵੀ ਮੈਂ ਪਰ ਹੱਡਾ ਰੋੜੀ ਚੋਂ ਕੁੱਤੇ ਫੜ ਕੇ ਉਹ ਮੰਜੇ ਤੇ ਸਿੱਧਾ ਕੈਨੇਡਾ ਨੂੰ ਟੱਪਣਾ ਕਹਿੰਦਾ ਮੈਂ।
ਗਗਨ ਨੂੰ ਬਹੁਤ ਬਹੁਤ ਵਧਾਈ ਜਨਮ ਦਿਨ ਦੀ।
ਹਾਂ ਬਈ, ਵਧਾਈਆਂ ਦੇ ਦਿਓ ਸਾਰੇ।
ਬਹੁਤ ਵਧਾਈ
ਹਾਂ, ਵਧਾਈਆਂ।
ਕਾ ਉੱਥੇ ਜਾ ਕੇ ਫੋਨ ਲਾਉਂ ਮੈਂ ਤੈਨੂੰ, ਅਜੇ ਜਾਉਂ ਅੱਧੇ ਘੰਟੇ ਨੂੰ।
ਸਾਡੇ।
ਇੱਧਰ ਸਾਡੇ ਸੇਵਾ ਰਾਣਾ ਜੀ, ਪ੍ਰਮੋਟਰ ਸਾਹਿਬ।
ਮੈਂ ਫੋਨ ਲਾ ਲੂੰ ਉੱਥੇ ਜਾ ਕੇ।
ਗੱਲ ਤਾਂ ਸੁਣ ਲੈ ਕੀ ਕਹੀ ਜਾਂਦਾ, ਅੱਧੇ ਘੰਟੇ ਨੂੰ ਠੇਕੇ ਤੋਂ ਆ ਕੇ ਫੋਨ ਲਾਉਂਗਾ ਨਾ।
ਅੱਛਾ, ਟਾਈਮ ਨਹੀਂ ਠੇਕੇ ਤੇ ਵਗ ਜਾਂਦੇ ਤਾਂ ਹਜੇ ਸਾਢੇ ਚਾਰ ਹੀ ਹੋਏ ਆ, ਹੁਣੀ ਰਹੇ ਅੰਗਰੀ ਜਾਂਦਾ ਠੇਕੇ ਦੀਆਂ।
ਦੁੱਲੇ ਦੀ ਇੰਟਰੋ ਕਰਾਤੀ
ਦੁੱਲੇ ਦੀ ਕਰਾਤੀ
ਹਾਂ,
ਇਹਨੇ
ਮਾ, ਦੁੱਲਾ ਸਪੈਸ਼ਲ ਬਰਥਡੇ ਤੇ ਪਹੁੰਚਿਆ ਹੈਗਾ।
ਹਾਂ, ਇਹ ਉਹਦਾ ਮੈਚਾਂ 'ਚ ਸੀ ਕੱਲ, ਇਹਨੂੰ ਰੋਲੈਕਸ ਦੀ ਘੜੀ ਦਿੱਤੀ, ਉਹ ਅੱਜ ਬੰਨ ਕੇ ਨਹੀਂ ਆਇਆ ਉਹ ਹੈ।
ਹਾਂ, ਮੈਨੂੰ ਲੱਗਦਾ ਕੈਨੇਡਾ ਤੋਂ ਅੱਜ ਹੀ ਉਤਰਿਆ ਇਹ ਹੈ ਗੁਰਮੜਾ।
ਆਉਂਦਾ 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 ਵੇਚ ਆਇਆ ਇਹ।
ਡੈਡੀ ਲੈ ਗਿਆ ਕਿਉਂ ਘੜੀ, ਡੈਡੀ ਲੈ ਗਿਆ।
ਆਉਂਦਾ ਆਉਂਦਾ ਵੇਚ ਆਇਆ।
ਉਹ ਲਾ ਦੁਬਾਰੇ ਲਾ ਬਾਬੇ ਦੇ ਮੁੰਡੇ ਨੂੰ। ਇੱਕ ਤਾਂ ਉਹ ਗੱਲ ਹੈ ਕਿ ਚੱਲਾਂ ਦਾ ਜਦੋਂ ਫੋਨ ਲਾਤਾ ਪਹਿਲਾਂ ਨਾ ਉਹ ਤਿਆਰੀ ਚ ਹੋ ਜਾਂਦਾ, ਫੋਨ ਚ ਆਉਣ ਲੱਗ
ਆਇਆ ਚੱਪਲ ਮੰਗ
ਆ ਦੇਖ, ਨਵੀਂ ਪਾ ਕੇ ਆਇਆ।
ਜਾਂਦਾ।
ਉਹ ਪਈ ਆ ਤਾਂ ਪਾਉਣੀ
ਕੱਲ ਹੀ ਲੈ ਕੇ ਆਇਆ ਕੈਨੇਡਾ ਤੋਂ ਇਹ।
ਕੱਲ ਆਇਆ ਕੈਨੇਡਾ ਤੋਂ।
ਪਤਾ ਦੇਖੀ ਓਏ ਗੱਲ ਤਾਂ ਸੁਣ ਲੈ, ਜਦੋਂ ਕਿਸੇ ਦਾ ਫੋਨ ਆ ਜੇ ਵੀ ਪ੍ਰੋਗਰਾਮ ਆ ਗਿਆ, ਘਰਦਿਆਂ ਨੂੰ ਉਹ ਕੱਪੜੇ ਬਚਾ ਦੇ, ਉਹ ਮੈਂ ਕਹਿੰਦੇ ਨੂੰ ਕੀ ਕਹਿਤਾ
ਇਹ ਲੈ ਬੰਟੂ ਹੀ ਲੈ ਆਇਆ, ਦਿੱਲੀ ਉਤਰਿਆ ਸੀ।
ਆਪਣੇ ਯਾਰ ਤਾਂ ਪਹਿਲਾਂ ਕੱਪੜੇ ਮੰਗਣੇ ਜਾਂਦੇ ਆਸ ਪਾਸ ਪਿੰਡਾਂ ਦੇ।
ਵੀ ਕਿਹੜਾ ਇਹ ਜਿਹਾ ਸਿਆਣਾ ਜਿਹਨੂੰ ਇਹਨੇ ਕਹਿਤਾ।
ਨਾ ਇਹਦੇ ਇਹਦੇ ਇੰਟਰਵਿਊ ਕਰ ਗਿਆ ਆਪਾਂ ਯਾਰ।
ਹਾਂ, ਕਰਾਂਗੇ ਇੰਟਰਵਿਊ ਦੀ ਆਪਾਂ,
ਫਿਰ ਤਾਂ ਕਰਕੇ ਨਾ
ਹੈ ਇੰਟਰਵਿਊ ਤਾਂ ਨਹੀਂ ਕਰੀ, ਇੰਟਰਵਿਊ ਕਰੀ
ਘਰ ਦੇ ਕਹਿੰਦੇ ਐਡੀ
ਸਪੈਸ਼ਲ ਦਿਨ ਰੱਖਾਂਗੇ ਆਪਾਂ ਇਹਦੀ ਇੰਟਰਵਿਊ ਲਈ, ਸਪੈਸ਼ਲ ਦਿਨ ਰੱਖਾਂਗੇ,
ਹਾਂ, ਪੈਸਾ ਰੱਖੀ।
ਚਾਰ ਪੰਜ ਇਕੱਠੇ
ਹਨਾ ਬੰਟੂ?
ਤੇ ਨਾਲ ਇਹਨੂੰ ਦੋਦਿਆਂ ਨੂੰ ਵੀ ਪਾਉਣਾ ਪਊਗਾ
ਆ ਬੰਟੂ,
ਇਹਨੂੰ ਵੀ ਪਾਉਣਾ ਪਊਗਾ।
ਨਾਲ।
ਘਰ ਦੇ ਕਹਿੰਦੇ ਹੋ ਕੀ ਗਿਆ ਮੁੰਡੇ ਚ, ਦੱਸ ਕੀ ਨੇਰੀ ਆ ਗਈ।
ਕੱਪੜੇ ਕੱਢ ਦੋ ਬਸ, ਕੁਛ ਨਹੀਂ ਹੋਇਆ। ਪਤਾ ਨੀ ਜੱਜ ਕਿੱਧਰੋਂ ਆ ਗਏ।
ਆਜੋ, ਸਵਾਈ ਚ ਹੋ ਗਿਆ ਟਾਈਮ, ਕੱਟ ਕੇ ਕੇਕ।
ਆਏ ਗੁਰਮਾ
ਇਹ ਤੋਂ ਬਾਅਦ ਅਗਲਾ ਧੱਕੇ ਮਾਰ ਕੇ ਕੱਢੂ ਘਰੋਂ।
ਆਹੋ, ਲਓ ਜਾਓ, ਮਾਰਾ ਮੇਰਾ ਸਾਲਾ ਮੂੰਹ ਹੀ ਮੇਰੇ ਇੱਟਾਂ ਨਿਕਲੂ ਕਿਤੇ ਕੱਖ ਵੜ ਦੂ।
ਬਾਹਰ ਕੀ ਜਾਣੀ
ਹੈ ਹੈ ਬਾਈ, ਕਿਵੇਂ ਬਾਈ?
ਕਿਵੇਂ
ਠੀਕ ਹੈ।
ਮੈਂਬਰ ਦੇ ਮੁੰਡਾ ਤੱਕ ਆ ਗਿਆ।
ਘਰ ਕੋਲ ਹੀ ਨਹੀਂ ਆਉਂਦਾ ਨਾ ਉਹ।
ਓਏ ਹੰਸ ਆ ਗਿਆ, ਇਹਨੂੰ ਟਪਾਉਣ ਲੱਗ ਗਿਆ ਯਾਰ ਮੈਂ।
ਕੁੱਤਾ ਥੋੜੇ ਮਗਰ ਹੀ ਪਿਆ।
ਲਿਆ ਮੁੰਡਿਓ, ਮੇਜ਼ ਬਾਹਰ ਹੀ ਆ ਜਾਓ।
ਆ ਚੱਕ ਲਓ ਬਾਹਰੋਂ। ਤੂੰ ਵੀ ਕੱਲਾ ਮੇਜ਼ ਹੀ ਕੱਢ ਲਓ ਯਾਰ।
ਬੰਟੂ, ਕੱਲੀ ਚੱਕ ਲਾ ਤੂੰ, ਬਥੇਰਾ ਤਾਕੜਾ ਤੂੰ। ਲਿਆ ਲਿਆ, ਆ ਜਾ,
ਅਰੇ ਬੋਲ।
ਮਾਰ ਲਾ ਬੋਲ, ਸਾਰਿਆਂ ਨੂੰ ਸੱਦ ਲਾ।
ਠੀਕ ਹੈ, ਹਾਂ ਧਰ ਦੇ ਬਰੇ ਯਾਰ।
ਨਾ ਜਾ ਕਿਤੇ ਡੋਲੇ ਕੇ ਬੰਦਾ ਨੇ ਜੀਬਾਂ ਮਾਰੀ ਜਾਂਦਾ ਸੀ ਕਿ ਕੇਕ ਨੂੰ।
ਉਹ ਜੈਸੇ ਨਾ ਮਾਸਕ ਜਿਹਾ ਲਾ ਲਾ ਤੂੰ ਆ ਪਿਆ।
ਯਾ ਕੋਚ ਦੇ ਲਵਾ ਦੇ ਯਾਰ,
ਆ ਕੋਚ ਦੇ ਲਵਾ ਦੇ।
ਕੋਚ ਆ ਮਾਸਕ ਜਿਹਾ ਲੱਗੇ।
ਕੋਚ ਦੇ ਲਵਾ ਦੇ। ਆ ਲਾਈ ਨਾ ਕਰੀ
ਗਰਮੀ ਨਾ ਮਰ ਜੂਗਾ।
ਬਾਹਲੀ ਗਰਮੀ ਮੰਨਦਾ ਯਾਰ, ਵੱਧ ਮੰਨਦਾ ਥੋੜੀ ਜੀ
ਇਹ ਸੋਲ ਜਵਾਨੀ ਆ ਗਈ, ਸੋਲ ਜਵਾਨੀ।
ਹੈ। ਸੋਲ ਸੋਲ ਜਵਾਨੀ ਹੈ।
ਆਇਆ ਇੰਨੀ ਹੱਥ ਆਇਆ ਹੱਥ ਗਿਆ ਕਰੀ ਯਾਰ।
ਲੱਗ ਲੱਗ।
ਹੂੰ ਲਓ ਬਈ, ਲੈ ਲੈ ਆ ਜਾਵਾਂ। ਬਸ ਛਕ ਲਓ ਤੁਸੀਂ।
ਸਾਰੇ। ਲਓ ਵੀ ਮੁੰਡਿਓ, ਆ ਗਏ ਸਮੋਸੇ ਤੇ ਚੱਕ ਲਓ ਆਪੋ ਆਪਦੇ।
ਆ ਹੋਰ ਲੈ ਦੇ ਕੌਲੀਆਂ ਜਿਹੀਆਂ ਯਾਰ।
ਕਿਵੇਂ ਜੇ ਲੱਗਦਾ ਸਮੋਸੇ ਦੇਖ ਕੇ?
ਸਮੋਸਾ ਦੇਖ ਕੇ
ਚਿਹਰੇ ਖਿੜ ਗਏ ਮੁੰਡਿਆਂ ਦੇ ਸਮੋਸੇ ਦੇਖ ਕੇ।
ਉਰੇ ਲੈ ਚੱਕ ਮੇਰੇ।
ਉਹ ਸਮੋਸੇ ਮੜਾ ਦੇਖ ਕੇ ਚੱਕੋ, ਚੱਕ ਲਓ।
ਆ ਜਾ, ਤੈਨੂੰ ਉਧਰ ਲੈ ਚੱਲ ਓਏ।
ਚਿਹਰੇ ਦੀ ਮੁਸਕਾਨ, ਚਿਹਰੇ ਦੀ ਮੁਸਕਾਨ ਇਹਨਾਂ ਨਾਲ ਹੀ ਆਈ ਹੈ।
ਚੱਕ ਲੈ ਕਰ ਮਣਾ ਪਤਾ ਹੀ ਹੈ ਕਿੰਨੇ ਮੇਰੇ ਦਿਲ ਦੇ
ਆਇਆ
ਲੋਕੇਸ਼ਨ ਹੀ ਨਹੀਂ ਫਿੱਟ ਆ ਰਹੀ ਮੁੰਡਿਆਂ ਦੇ, ਕਦੇ ਕਿੱਧਰ ਜਾਣਾ ਪੈਂਦਾ, ਕਦੇ ਕਿੱਧਰ ਜਾਣਾ ਪੈਂਦਾ। ਲੈ ਵੀ ਮੁੰਡਿਓ, ਪਾ ਦਿਓ ਮੋਸ਼ੇ, ਚੱਕ ਲਓ ਆਪਾਂ ਉਹਦੇ ਹਿੱਸੇ ਦਾ। ਆ ਜਸ਼ਨ ਨੂੰ ਸੌਸ ਵੱਧ ਪਾ ਦਿਓ ਥੋੜੀ ਜਿਹੀ।
ਲੈ ਜਾ।
ਬੰਟੂ ਬਦਾਣੇ ਦਾ ਸ਼ੌਕੀਨ ਹੈ ਤੂੰ ਤਾਂ, ਹਨਾ?
ਖਾਣੇ ਦਾ ਬੈਰੀ ਮਿੱਠੇ ਦਾ ਸ਼ੌਕੀਨ ਆ ਮੈਂ।
ਬਦਾਣੇ ਦਾ, ਹਾਂ, ਮਿੱਠੇ ਦਾ, ਮਿੱਠੇ ਦੇ ਕਰਾਰੇ ਦਾ ਵੱਧ ਸ਼ੌਕੀਨ ਹੈਗਾ। ਗੁਰਮਨ ਦਾ ਖਾਣ ਦਾ ਸਟਾਈਲ ਦੇਖ ਓਏ,
ਫਿਰ ਬਾਹਰ ਅੰਦਰ ਰਹਿੰਦਾ ਨਾ ਕੈਨੇਡਾ
ਬਾਹਰ ਅੰਦਰ ਵੱਧ ਰਹਿੰਦਾ ਹੈ। ਪੂਰਾ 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 ਐਂ ਜਿਵੇਂ ਆਗਿਆਕਾਰੀ ਬੱਚਾ ਹੁੰਦਾ, ਜਿਵੇਂ ਪੂਰਾ ਵਧੀਆ ਖਾਂਦਾ ਹੈ।
ਪੂਰਾ ਹੀ ਪੂਰਾ।
ਤੇ ਨਹੀਂ ਕਹਿੰਦੇ
ਦਿਨ ਦਿਨ ਮਾਰੇਗਾ ਲੱਗਦੇ ਸੋਟੀ ਜੀ ਲੈ ਲੈਣਾ ਇੱਕ ਮਿੰਟ ਚ ਲੰਘ ਜਾਣਗੇ ਬਾਹਰ।
ਮੈਂ ਕਿਹਾ ਸੁਣਾਉਣਾ
ਲਓ ਵੀ ਮੁੰਡੇ ਹੋ ਗਏ ਪ੍ਰਸੰਨ।
ਮੈਂ ਤੇਰਾ ਹੁਣ ਹਲਕਾ ਆ।
ਨਾ ਮੱਟੂ ਵਰਗਾ ਤੇਜ਼ਾਬ ਬਣੇ ਉਦੋਂ ਬਾਅਦ।
ਆਹ ਗੱਲ ਕਰ, ਬਚਣੇ ਨਹੀਂ ਚਾਹੀਦੇ ਜਿਹੜੇ ਐ ਰੱਖੀ ਬੈਠੇ ਹੋ ਤੁਸੀਂ। ਇਹ ਸ਼ਰਮ ਵਾਲੀ ਗੱਲ ਆ, ਆਪਾਂ ਚਾਰ ਸਮੋਸੇ ਛੱਡਤੇ ਜਿਹੜੇ ਗੁਰਮਣਾ।
ਹਾਂ, ਯਾਰ ਪਾਸੇ ਚਲੋ ਮਾੜਾ ਬਾਹਰ, ਗੁਰਮਨ ਨੂੰ ਸਾਫ਼ ਕਰ
ਦਸ ਕੁ ਮਿੰਟ ਬੁਲਾਓ ਬੰਦ ਕਰੋ, ਫਿਰ ਦੇਖਿਓ।
ਬੁਲਾਓ। ਗੁਰਮਨ ਦੇ ਚੱਲਦਾ, ਗੁਰਮਨ ਦੇ ਜਰੀ ਵਾਲੇ ਰੋਣੀ ਚੱਲਦਾ।
ਜੇ ਰਹਿ ਗਿਆ ਤਾਂ ਕੁਛ ਕਹਿ ਨਹੀਂ। ਹਾਂ, ਆਹ ਸੌਸ ਵੀ ਨਹੀਂ ਰਹਿਣੀ ਜਿਹੜੀ ਆ ਪਈ ਹੈ।
ਕਿਹੜੀ ਪੀਣੀ ਕੱਲੀ ਇਹਦੇ ਨਾਲ ਨਹੀਂ ਸਰਦਾ, ਪੇਟ ਤੇ ਜਾਣਾ ਘਰ ਨੂੰ
ਆ ਵਾ ਠੀਕ ਹੈ। ਆ ਓਏ, ਖਵਾ ਦੇ, ਖਵਾ ਦੇ, ਖਵਾ ਦੇ, ਉਹ ਖਵਾ ਦੇ।
ਦੁਬਾਰੇ ਪਾਈ ਓਏ, ਦੁਬਾਰੇ ਪਾਈ ਓਏ, ਦੁਬਾਰੇ ਪਾਈ। ਲੈ ਯਾਰ ਲੈ।
ਆ ਮੋਹ ਪ੍ਰੇਮੀ ਬਾਹਲਾ ਮੁੰਡਿਆਂ ਦਾ,
ਮੂੰਹ ਹੈ।
ਮੋਹ ਪ੍ਰੇਮ ਹੈ ਬਈ, ਦਿਲੋਂ ਮੋਹ ਪ੍ਰੇਮ ਹੈ। ਹੁਣ ਮੇਰੇ ਬਰਥਡੇ ਤੇ ਮਿਲਦੇ ਯਾਰ ਬਾਰ੍ਹਵੇਂ ਮਹੀਨੇ ਚ। ਐ ਲੈ ਹੁਣ ਚਲੋ ਬਾਈ,
ਇਹਦਾ ਕਦੋਂ ਇਹਦਾ ਕਦੋਂ ਆਇਆ ਪੁੱਛ ਲਓ ਜੀ।
ਹੁਣ ਵਾਪਸੀ ਕਰ ਦਿਓ ਘਰਾਂ ਨੂੰ, ਨਹੀਂ ਡਾਂਗ ਫਿਰ ਸਕਦੀ ਆਪਣੇ ਤੇ।
ਜੇਲ੍ਹ ਚ ਤਾਂ ਨਹੀਂ ਕਰੀ ਬੰਦਾ, ਜੇਲ੍ਹ ਚ ਤਾਂ ਨਹੀਂ ਪਾਈ ਬੇਟਾ।
ਮਤਲਬ ਕੋ ਜੇਬ ਚ ਪਾਲਾ ਉਹ ਸਮੋਸਾ ਆ ਜਾਂਦਾ ਬੱਚਾ ਸੀ।
ਜਿਹੜਾ ਬਚ ਗਿਆ ਜੇਲ੍ਹ ਚ ਤਾਂ ਜੀ।
ਲਓ ਜੀ, ਹਾਸੀਆਂ ਖੇਡੀਆਂ ਦੇ ਨਾਲ ਆਪਣੀ ਬਰਥਡੇ ਪਾਰਟੀ ਹੋ ਗਈ ਖਤਮ। ਆਸ ਕਰਦਾ ਆਪਣਾ ਅੱਜ ਦਾ ਵਲੌਗ, ਆਪਣੀ ਅੱਜ ਦੀ ਵੀਡੀਓ ਚੰਗੀ ਲੱਗੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਬਾਈ ਸਾਰਿਆਂ ਦਾ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। Thank you so much.